ਮਾਮਲਾ ਹੈ ਧਰਮਪੁਰੇ ਜਿਹੜਾ ਰਾਤੀ ਹਮਲਾ ਹੋਇਆ ਵਿਅਕਤੀ ਤੇ ਜੀ?
ਇਹ ਸਾਨੂੰ ਅੱਜ ਇੱਕ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਪਿੰਡ ਧਰਮਪੁਰਾ ਵਿਖੇ ਇੱਕ ਵਿਅਕਤੀ ਵਿਕਰਮ ਸਿੰਘ ਉਰਫ ਵਿੱਕੀ, ਇਹਨੇ ਆਪਣੇ ਕਾਪੇ ਨਾਲ ਸਰਵਨ ਸਿੰਘ ਜਿਹੜਾ ਜਗਰਾਜ ਸਿੰਘ ਸਨ of Jagraj Singh, ਇਹ ਵੀ ਵਾਸੀ ਧਰਮਪੁਰੇ ਦਾ, ਉਹਦੇ ਤੇ ਹਮਲਾ ਕੀਤਾ ਤੇ ਉਹਦੀ ਜਿਹੜੀ ਲੱਤ ਕੱਟਤੀ।
ਜੀ। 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 ਜੀ।
ਤੇ ਇਹਦੇ ਜਦੋਂ ਅਸੀਂ ਟੀਮ ਪਹੁੰਚੀ ਹੈ, ਟੀਮ ਸਾਡੀ SHO ਮੌਕੇ ਤੇ ਗਿਆ। ਉਸ ਤੋਂ ਬਾਅਦ ਅਸੀਂ ਇਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ। ਇਹਦੇ ਵਿੱਚ ਜਿਹੜੀ ਬਣਦੀ ਕਾਰਵਾਈ FIR ਅਸੀਂ ਉਹ ਰਜਿਸਟਰ ਕਰ ਰਹੇ ਹਾਂ ਜੀ।
ਜੀ ਜੀ।
ਤੇ ਇਹਦੀ ਜਿਹੜੀ ਵਜ੍ਹਾ ਰੰਜਿਸ਼ ਹੁਣ ਤੱਕ ਜਿਹੜੀ ਸਾਹਮਣੇ ਆਈ ਹੈ, ਜਿਹੜਾ ਸਰਵਨ ਸਿੰਘ ਹੈ, ਇਹਦੇ ਵਿਕਰਮ ਸਿੰਘ ਦੀ ਮਦਰ ਨਾਲ ਇਲਿਸਿਟ ਰਿਲੇਸ਼ਨਸ਼ਿਪ ਸੀਗੇ, ਜਿਸ ਕਰਕੇ ਵਿਕਰਮ ਸਿੰਘ ਨੂੰ ਇਸ ਚੀਜ਼ ਤੋਂ ਦਿੱਕਤ ਪ੍ਰੋਬਲਮ ਸੀਗੀ।
ਜੀ ਜੀ। ਜੀ ਜੀ।
ਕੱਲ ਬੀਤੀ ਰਾਤ ਜਦੋਂ ਉਹ ਆਪਣੇ ਘਰੇ ਸੀਗਾ ਤਾਂ ਉਹਨੇ ਆਪਣੇ ਜਿਹੜਾ ਸਰਵਨ ਸਿੰਘ ਹੈ, ਇਹਨੂੰ ਆਪਣੀ ਮੰਮੀ ਨਾਲ ਅਵੈਧ ਹਾਲਤ ਵਿੱਚ ਦੇਖਿਆ, ਜਿਸ ਕਰਕੇ ਇਹਨੇ ਇਹ ਚੀਜ਼ ਨੂੰ ਅੰਜਾਮ ਦਿੱਤਾ।
ਜੀ। ਜੀ। ਸਰ, ਗੁਪਤ ਅੰਗ ਤੇ ਵੀ ਹਮਲਾ ਕੀਤਾ ਗਿਆ ਸੁਣਨ ਚ ਆ ਰਿਹਾ।
ਇਸ ਨੇ ਦੋ ਤਿੰਨ ਵਾਰ ਕੀਤੇ ਆ ਜੀ ਆਪਣੇ ਕਾਪੇ ਨਾਲ।
ਜੀ ਜੀ।
ਉਹ ਜਿਹੜਾ ਸਰਵਨ ਸਿੰਘ ਆ, ਉਹ ਜੇਰੇ ਇਲਾਜ ਹੈ।
ਠੀਕ ਹੈ, ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਤੇ?
FIR ਕਰ ਰਹੇ ਹਾਂ ਅਸੀਂ, ਬਣਦੀ ਧਾਰਾਵਾਂ ਦੇ ਹੇਠ ਅਸੀਂ FIR ਕਰ ਰਹੇ ਹਾਂ ਤੇ ਅਰੈਸਟ ਪਾ ਰਹੇ ਹਾਂ।
ਮਾਮਲਾ ਹੈ ਧਰਮਪੁਰੇ ਜਿਹੜਾ ਰਾਤੀ ਹਮਲਾ ਹੋਇਆ ਵਿਅਕਤੀ ਤੇ ਜੀ?
ਇਹ ਸਾਨੂੰ ਅੱਜ ਇੱਕ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਪਿੰਡ ਧਰਮਪੁਰਾ ਵਿਖੇ ਇੱਕ ਵਿਅਕਤੀ ਵਿਕਰਮ ਸਿੰਘ ਉਰਫ ਵਿੱਕੀ, ਇਹਨੇ ਆਪਣੇ ਕਾਪੇ ਨਾਲ ਸਰਵਨ ਸਿੰਘ ਜਿਹੜਾ ਜਗਰਾਜ ਸਿੰਘ ਸਨ of Jagraj Singh, ਇਹ ਵੀ ਵਾਸੀ ਧਰਮਪੁਰੇ ਦਾ, ਉਹਦੇ ਤੇ ਹਮਲਾ ਕੀਤਾ ਤੇ ਉਹਦੀ ਜਿਹੜੀ ਲੱਤ ਕੱਟਤੀ।
ਜੀ। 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 ਜੀ।
ਤੇ ਇਹਦੇ ਜਦੋਂ ਅਸੀਂ ਟੀਮ ਪਹੁੰਚੀ ਹੈ, ਟੀਮ ਸਾਡੀ SHO ਮੌਕੇ ਤੇ ਗਿਆ। ਉਸ ਤੋਂ ਬਾਅਦ ਅਸੀਂ ਇਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ। ਇਹਦੇ ਵਿੱਚ ਜਿਹੜੀ ਬਣਦੀ ਕਾਰਵਾਈ FIR ਅਸੀਂ ਉਹ ਰਜਿਸਟਰ ਕਰ ਰਹੇ ਹਾਂ ਜੀ।
ਜੀ ਜੀ।
ਤੇ ਇਹਦੀ ਜਿਹੜੀ ਵਜ੍ਹਾ ਰੰਜਿਸ਼ ਹੁਣ ਤੱਕ ਜਿਹੜੀ ਸਾਹਮਣੇ ਆਈ ਹੈ, ਜਿਹੜਾ ਸਰਵਨ ਸਿੰਘ ਹੈ, ਇਹਦੇ ਵਿਕਰਮ ਸਿੰਘ ਦੀ ਮਦਰ ਨਾਲ ਇਲਿਸਿਟ ਰਿਲੇਸ਼ਨਸ਼ਿਪ ਸੀਗੇ, ਜਿਸ ਕਰਕੇ ਵਿਕਰਮ ਸਿੰਘ ਨੂੰ ਇਸ ਚੀਜ਼ ਤੋਂ ਦਿੱਕਤ ਪ੍ਰੋਬਲਮ ਸੀਗੀ।
ਜੀ ਜੀ। ਜੀ ਜੀ।
ਕੱਲ ਬੀਤੀ ਰਾਤ ਜਦੋਂ ਉਹ ਆਪਣੇ ਘਰੇ ਸੀਗਾ ਤਾਂ ਉਹਨੇ ਆਪਣੇ ਜਿਹੜਾ ਸਰਵਨ ਸਿੰਘ ਹੈ, ਇਹਨੂੰ ਆਪਣੀ ਮੰਮੀ ਨਾਲ ਅਵੈਧ ਹਾਲਤ ਵਿੱਚ ਦੇਖਿਆ, ਜਿਸ ਕਰਕੇ ਇਹਨੇ ਇਹ ਚੀਜ਼ ਨੂੰ ਅੰਜਾਮ ਦਿੱਤਾ।
ਜੀ। ਜੀ। ਸਰ, ਗੁਪਤ ਅੰਗ ਤੇ ਵੀ ਹਮਲਾ ਕੀਤਾ ਗਿਆ ਸੁਣਨ ਚ ਆ ਰਿਹਾ।
ਇਸ ਨੇ ਦੋ ਤਿੰਨ ਵਾਰ ਕੀਤੇ ਆ ਜੀ ਆਪਣੇ ਕਾਪੇ ਨਾਲ।
ਜੀ ਜੀ।
ਉਹ ਜਿਹੜਾ ਸਰਵਨ ਸਿੰਘ ਆ, ਉਹ ਜੇਰੇ ਇਲਾਜ ਹੈ।
ਠੀਕ ਹੈ, ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਤੇ?
FIR ਕਰ ਰਹੇ ਹਾਂ ਅਸੀਂ, ਬਣਦੀ ਧਾਰਾਵਾਂ ਦੇ ਹੇਠ ਅਸੀਂ FIR ਕਰ ਰਹੇ ਹਾਂ ਤੇ ਅਰੈਸਟ ਪਾ ਰਹੇ ਹਾਂ।
ਮਾਮਲਾ ਹੈ ਧਰਮਪੁਰੇ ਜਿਹੜਾ ਰਾਤੀ ਹਮਲਾ ਹੋਇਆ ਵਿਅਕਤੀ ਤੇ ਜੀ?
ਇਹ ਸਾਨੂੰ ਅੱਜ ਇੱਕ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਪਿੰਡ ਧਰਮਪੁਰਾ ਵਿਖੇ ਇੱਕ ਵਿਅਕਤੀ ਵਿਕਰਮ ਸਿੰਘ ਉਰਫ ਵਿੱਕੀ, ਇਹਨੇ ਆਪਣੇ ਕਾਪੇ ਨਾਲ ਸਰਵਨ ਸਿੰਘ ਜਿਹੜਾ ਜਗਰਾਜ ਸਿੰਘ ਸਨ of Jagraj Singh, ਇਹ ਵੀ ਵਾਸੀ ਧਰਮਪੁਰੇ ਦਾ, ਉਹਦੇ ਤੇ ਹਮਲਾ ਕੀਤਾ ਤੇ ਉਹਦੀ ਜਿਹੜੀ ਲੱਤ ਕੱਟਤੀ।
ਜੀ। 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 ਜੀ।
ਤੇ ਇਹਦੇ ਜਦੋਂ ਅਸੀਂ ਟੀਮ ਪਹੁੰਚੀ ਹੈ, ਟੀਮ ਸਾਡੀ SHO ਮੌਕੇ ਤੇ ਗਿਆ। ਉਸ ਤੋਂ ਬਾਅਦ ਅਸੀਂ ਇਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ। ਇਹਦੇ ਵਿੱਚ ਜਿਹੜੀ ਬਣਦੀ ਕਾਰਵਾਈ FIR ਅਸੀਂ ਉਹ ਰਜਿਸਟਰ ਕਰ ਰਹੇ ਹਾਂ ਜੀ।
ਜੀ ਜੀ।
ਤੇ ਇਹਦੀ ਜਿਹੜੀ ਵਜ੍ਹਾ ਰੰਜਿਸ਼ ਹੁਣ ਤੱਕ ਜਿਹੜੀ ਸਾਹਮਣੇ ਆਈ ਹੈ, ਜਿਹੜਾ ਸਰਵਨ ਸਿੰਘ ਹੈ, ਇਹਦੇ ਵਿਕਰਮ ਸਿੰਘ ਦੀ ਮਦਰ ਨਾਲ ਇਲਿਸਿਟ ਰਿਲੇਸ਼ਨਸ਼ਿਪ ਸੀਗੇ, ਜਿਸ ਕਰਕੇ ਵਿਕਰਮ ਸਿੰਘ ਨੂੰ ਇਸ ਚੀਜ਼ ਤੋਂ ਦਿੱਕਤ ਪ੍ਰੋਬਲਮ ਸੀਗੀ।
ਜੀ ਜੀ। ਜੀ ਜੀ।
ਕੱਲ ਬੀਤੀ ਰਾਤ ਜਦੋਂ ਉਹ ਆਪਣੇ ਘਰੇ ਸੀਗਾ ਤਾਂ ਉਹਨੇ ਆਪਣੇ ਜਿਹੜਾ ਸਰਵਨ ਸਿੰਘ ਹੈ, ਇਹਨੂੰ ਆਪਣੀ ਮੰਮੀ ਨਾਲ ਅਵੈਧ ਹਾਲਤ ਵਿੱਚ ਦੇਖਿਆ, ਜਿਸ ਕਰਕੇ ਇਹਨੇ ਇਹ ਚੀਜ਼ ਨੂੰ ਅੰਜਾਮ ਦਿੱਤਾ।
ਜੀ। ਜੀ। ਸਰ, ਗੁਪਤੰਗ ਤੇ ਵੀ ਹਮਲਾ ਕੀਤਾ ਗਿਆ ਸੁਣਨ 'ਚ ਆ ਰਿਹਾ।
ਇਸ ਨੇ ਦੋ ਤਿੰਨ ਵਾਰ ਕੀਤੇ ਆ ਜੀ ਆਪਣੇ ਕਾਪੇ ਨਾਲ।
ਜੀ ਜੀ।
ਉਹ ਜਿਹੜਾ ਸਰਵਨ ਸਿੰਘ ਆ, ਉਹ ਜੇਰੇ ਇਲਾਜ ਹੈ।
ਠੀਕ ਹੈ, ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਤੇ ਜੀ?
FIR ਕਰ ਰਹੇ ਹਾਂ ਅਸੀਂ, ਬਣਦੀ ਧਾਰਾਵਾਂ ਦੇ ਹੇਠ ਅਸੀਂ FIR ਕਰ ਰਹੇ ਹਾਂ ਤੇ ਅਰੈਸਟ ਪਾ ਰਹੇ ਹਾਂ।